9 ਫ਼ਰਵਰੀ ਦਿਨ ਸ਼ੁੱਕਰਵਾਰ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀ ਸਰਪ੍ਰਸਤੀ ਹੇਠ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ, ਪਿੰਡ ਭੁਲਾਣਾ, ਜ਼ਿਲ੍ਹਾ Kapurthala ਦੇ ਵੱਲੋਂ ਗੋਲਡ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਉੱਘੇ ਕਬੱਡੀ ਪ੍ਰਮੋਟਰ ਅਤੇ ਸਮਾਜ ਸੇਵਕ ਹਰਨੇਕ ਸਿੰਘ ਮੈਰੀਪੁਰ ਵੱਲੋਂ ਅਤੇ ਉੱਘੇ ਕਬੱਡੀ ਕੋਚ ਤਰਲੋਕ ਸਿੰਘ ਮੱਲੀ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਕੱਪ ਦੇ ਵਿੱਚ ਕੀ ਕੁਝ ਵਿਲੱਖਣਤਾ ਰਹੇਗੀ ਅਤੇ ਇਸ ਵਿੱਚ ਕਿਹੜੀਆਂ-ਕਿਹੜੀਆਂ ਟੀਮਾਂ ਭਾਗ ਲੈਣਗੀਆਂ।
ਸਭ ਤੋਂ ਪਹਿਲੀ ਗੱਲ ਤਾਂ ਹੈ ਜੀ, ਇਹ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦਾ ਟੂਰਨਾਮੈਂਟ, ਜਿਹੜੀਆਂ ਟੌਪ 8 ਟੀਮਾਂ ਨੇ। ਵੈਸੇ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀਆਂ ਕੁੱਲ 20 ਟੀਮਾਂ ਨੇ, ਟੌਪ ਦੀਆਂ 8 ਟੀਮਾਂ ਉਹ ਇਸ ਟੂਰਨਾਮੈਂਟ 'ਚ ਭਾਗ ਲੈਣਗੀਆਂ। ਇਹ ਟੂਰਨਾਮੈਂਟ ਸਰਦਾਰ ਸੁਰਜਨ ਸਿੰਘ ਚੱਠਾ ਉਹਨਾਂ ਦੀ ਸਰਪ੍ਰਸਤੀ ਹੇਠ ਹੋ ਰਿਹਾ ਜੀ। ਉਹ ਇਸ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਚੇਅਰਮੈਨ ਵੀ ਨੇ। ਉਹਨਾਂ ਨੇ 8 ਟੀਮਾਂ ਚੁਣ ਕੇ ਦੇਣੀਆਂ ਨੇ, ਖਾਸ ਕਰਕੇ ਜਿਹੜੇ ਬਹੁਤ ਸਿਰ ਕੱਢ ਖਿਡਾਰੀ ਆ, ਸਾਰੇ International ਖਿਡਾਰੀ, ਸਟਾਰ ਖਿਡਾਰੀ ਆ, ਉਹ ਸਾਰੇ ਇਹਦੇ ਵਿੱਚ ਖੇਡਣਗੇ। 9 ਤਰੀਕ ਨੂੰ ਜਿਹੜਾ ਪਹਿਲਾ ਇਨਾਮ ਆ, ਉਹ ਸਰਦਾਰ ਹਰਨੇਕ ਸਿੰਘ ਮੈਰੀਪੁਰ ਵੱਲੋਂ ਦਿੱਤਾ ਜਾ ਰਿਹਾ। ਉਹ ਮੇਰੇ ਨਾਲ ਬੈਠੇ ਨੇ, ਉਹ ਦੱਸਣਗੇ ਇਸ ਬਾਰੇ ਵੀ ਇਸ ਦਾ ਸਟੈਚੂ ਕੀ ਆ। ਵੈਸੇ ਜਿਹੜੀਆਂ ਖੇਡਾਂ ਹੋ ਰਹੀਆਂ, ਇਹ ਜਿਹੜਾ ਇਹ ਟੂਰਨਾਮੈਂਟ ਹੋ ਰਿਹਾ, ਉਸ ਦਾ ਮੁੱਖ ਮਕਸਦ ਇੱਕੋ ਹੀ ਹੈ ਕਿ ਇਸ ਨੌਜਵਾਨੀ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ, ਤਾਂ ਕਿ ਜਿਹੜੇ ਖਿਡਾਰੀ ਆ ਉਹ ਵੱਧ ਤੋਂ ਵੱਧ ਸਿਹਤਮੰਦ ਹੋਣ ਤੇ ਚੰਗੀਆਂ ਗੱਲਾਂ ਵਿੱਚ ਪੈਣ। ਅਗਲੀਆਂ ਗੱਲਾਂ ਮੇਰੇ ਨਾਲ ਬੈਠੇ ਨੇ ਬਹੁਤ ਉੱਘੇ ਖੇਡ ਪ੍ਰਮੋਟਰ ਸਰਦਾਰ ਹਰਨੇਕ ਸਿੰਘ ਜੀ ਨੇਕਾ ਮੈਰੀਪੁਰ UK ਵਾਲੇ, ਉਹ ਤੁਹਾਨੂੰ ਕੁਝ ਚਾਰ ਸ਼ਬਦ ਕਹਿਣਗੇ। ਸਰਦਾਰ ਹਰਨੇਕ ਸਿੰਘ ਜੀ।
ਮੈਂ ਤਾਂ ਪਹਿਲਾਂ ਸਾਡੇ ਸ਼ਰਮਾ ਜੀ ਦਾ ਧੰਨਵਾਦ ਕਰਦਾ, ਨਿਊਜ਼ 90 ਦਾ, ਜਿਹੜੇ ਇੱਥੇ ਸਾਡੇ ਕੋਲ ਪਹੁੰਚੇ ਨੇ। ਇਹ ਜਿਹੜਾ ਸ਼ਹੀਦ ਊਧਮ ਸਿੰਘ ਦੇ ਨਾਂ 'ਤੇ 9 ਤਰੀਕ ਨੂੰ, 9 ਫ਼ਰਵਰੀ ਨੂੰ ਟੂਰਨਾਮੈਂਟ ਹੋ ਰਿਹਾ, ਕੁਲਦੀਪ ਸਿੰਘ ਦੀ ਪ੍ਰਧਾਨਗੀ ਥੱਲੇ, ਕੁਲਦੀਪ ਸਿੰਘ ਟੋਪੂ ਦੀ ਪ੍ਰਧਾਨਗੀ ਥੱਲੇ, ਤੇ ਉਹਨਾਂ ਦੀ ਸਾਰੀ ਪ੍ਰਬੰਧਕ ਕਮੇਟੀ, ਜਿੰਨੀ ਪ੍ਰਬੰਧਕ ਕਮੇਟੀ ਆ, ਉਹ ਬੜੇ ਜ਼ੋਰ ਸ਼ੋਰ ਨਾਲ ਲੱਗੀ ਪਈ ਆ। ਇਹ ਬਹੁਤ ਤਕੜਾ ਟੂਰਨਾਮੈਂਟ ਹੋ ਰਿਹਾ। ਮੱਲੀ ਸਾਹਿਬ ਨੇ ਜਿੱਦਾਂ ਦੱਸਿਆ ਵੀ ਨਾਰਥ ਕਬੱਡੀ ਫੈਡਰੇਸ਼ਨ ਦੇ ਬੈਨਰ ਥੱਲੇ ਹੋ ਰਿਹਾ ਤੇ ਬਹੁਤ ਤਕੜਾ ਟੂਰਨਾਮੈਂਟ ਹੋ ਰਿਹਾ। ਸਾਰੇ ਹੀ ਲੋਕਾਂ ਨੂੰ, ਜਿੰਨੇ ਖੇਡ ਪ੍ਰੇਮੀ ਆ, ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲੇ, ਹੁੰਮ ਹੁਮਾ ਕੇ ਪਹੁੰਚੋ। ਤੇ ਇਹ ਟੂਰਨਾਮੈਂਟ ਹਰ ਸਾਲ ਬਹੁਤ ਜ਼ਿਆਦਾ ਭਰਦਾ ਤੇ ਇਸ ਜਿੰਨੇ ਵੀ ਏਰੀਏ ਦੇ ਸਾਡੇ ਨੁਮਾਇੰਦੇ ਨੇ, ਬਹੁਤ ਤਗੜੇ ਤਗੜੇ ਕਬੱਡੀ ਪਲੇਅਰ ਸਾਰੇ ਪੰਜਾਬ ਦੇ, ਹਰਿਆਣੇ ਦੇ ਸਾਰੇ ਪਹੁੰਚ ਰਹੇ ਨੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਆਪਣੇ ਵੱਲੋਂ, ਤੇ ਤੁਸੀਂ ਹੁੰਮ ਹੁਮਾ ਕੇ 9 ਫ਼ਰਵਰੀ ਨੂੰ ਆਣ ਕੇ ਰੇਲ ਕੋਚ ਫੈਕਟਰੀ ਭੁਲਾਣਾ ਪਹੁੰਚੋ ਤੇ ਇਸ ਨੂੰ ਟੂਰਨਾਮੈਂਟ ਦਾ ਆਨੰਦ ਮਾਣੋ।